ਲੈ ਧੀਏ, ਪੜ੍ਹਿਆ ਕਰੋ, ਲੈ ਜਾ ਪੁੱਤ। ਵੀਰ ਜੀ, ਮੈਂ ਇੱਕ ਵੀਡੀਓ ਦੇਖੀ ਸੀਗੀ, ਜ਼ਿਲ੍ਹਾ ਬਰਨਾਲਾ, ਪਿੰਡ ਕੋਟਦੁੰਨਾ, ਉੱਥੋਂ ਦੀ ਇੱਕ ਧੀ, ਉਹਦੇ ਦੋ ਨਿੱਕੇ ਨਿੱਕੇ ਬੱਚੇ, ਬੱਚਿਆਂ ਦਾ ਜੋ ਡੈਡੀ ਸੀ ਉਹ ਕੁਝ ਦਿਨ ਪਹਿਲਾਂ ਉਹ ਰੱਬ ਨੂੰ ਪਿਆਰਾ ਹੋ ਗਿਆ ਤੇ ਭੈਣ ਨੂੰ ਬੜੀ ਮੁਸ਼ਕਲ ਆ ਰਹੀ ਹੈਗੀ, ਬੱਚਿਆਂ ਨੂੰ ਪਾਲਣਾ ਬੜਾ ਔਖਾ ਹੋ ਰਿਹਾ ਹੈਗਾ। ਤੇ ਭੈਣ ਨੇ ਵੀਡੀਓ 'ਚ ਦੱਸਿਆ ਸੀਗਾ ਵੀ ਮੈਨੂੰ ਇੱਕ ਅੰਬਰੇਲਾ ਮਸ਼ੀਨ ਦੀ ਲੋੜ ਹੈਗਾ, ਕੋਈ ਵੀਰ ਮੈਨੂੰ ਮਸ਼ੀਨ ਦੇਵੇ, ਮੈਂ ਮਸ਼ੀਨ ਕੱਪੜੇ ਸਿਉਂ ਕੇ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰ ਸਕਾਂ। ਪਿੰਡ KOTBHAI NANAK TERA TERA society, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਦਾਸ ਇਸ ਭੈਣ ਦੇ ਘਰ ਪਹੁੰਚਿਆ ਸੀਗਾ, ਜੋ ਸਾਡੀ ਸੁਸਾਇਟੀ ਵੱਲੋਂ ਸਰਿਆ ਉਹ ਇਸ ਭੈਣ ਦੇ ਘਰ ਸੇਵਾ ਪਾ ਕੇ ਗਏ ਸੀ। ਇੱਕ ਵੀਡੀਓ ਬਣਾਈ, ਉਸ ਵਿੱਚ ਮੈਂ ਬੇਨਤੀ ਕੀਤੀ ਪੰਜਾਬੀ ਵੀਰਾਂ ਨੂੰ ਵੀ ਇਸ ਭੈਣ ਨੂੰ ਮਸ਼ੀਨ ਦੀ ਮਦਦ ਕੀਤੀ ਜਾਵੇ। ਇੱਕ ਵੀਰ ਨੇ ਮੇਰਾ ਫੇਸਬੁੱਕ ਤੇ ਨੰਬਰ ਚੱਕਿਆ, ਸ਼ਹਿਰ ਪੰਚਕੂਲਾ, ਵੀਰ ਦਵਿੰਦਰ ਸਿੰਘ, ਉਹਨਾਂ ਨੇ ਇੱਕ ਮਸ਼ੀਨ ਭੈਣ ਨੂੰ ਦੇਣੀ ਕੀਤੀ ਲੁਧਿਆਣੇ ਤੋਂ, ਉਹ ਮਸ਼ੀਨ ਮੈਨੂੰ ਦਿੱਤੀ। ਅੱਜ ਉਹ ਮਸ਼ੀਨ, ਅੰਬਰੇਲਾ ਮਸ਼ੀਨ, ਪਿੰਡ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਉਹ ਭੈਣ ਦੇ ਘਰੇ ਮਸ਼ੀਨ ਲੈ ਕੇ ਮੈਂ ਪਹੁੰਚਿਆ। ਉਹ ਮਸ਼ੀਨ ਭੈਣ ਨੂੰ ਦੇਣ ਜਾ ਰਿਹਾ ਗਾ।
ਹਾਂਜੀ ਬਾਬਾ ਜੀ, ਮੈਂ ਸਿਲਾਈ ਦਾ, ਕੱਪੜੇ ਸਿਲਾਈ ਕਰਕੇ ਜੀ ਜਿੰਨਾ ਵੀ ਮੈਥੋਂ ਹੋ ਸਕਿਆ ਜੀ, ਮੈਂ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰੂੰਗੀ ਜੀ, ਜਿੱਥੋਂ ਵੀ ਜਿੰਨਾ ਵੀ ਮੇਰਾ ਉਹ ਪੈਂਦਾ ਹੋਇਆ ਜੀ।
ਹੋਰ ਪੁੱਤ ਕਿਸੇ ਚੀਜ਼ ਦੀ ਲੋੜ ਹੈ, ਕੋਈ ਰਾਸ਼ਨ ਪਾਣੀ ਜਾਂ ਹੋਰ ਧੀਏ ਲੋੜ ਹੈ ਤਾਂ ਉਹ ਸਾਨੂੰ ਦੱਸੋ, ਮਿਲ ਕੇ ਅਸੀਂ ਪੰਜਾਬੀ ਵੀਰਾਂ ਨੂੰ ਬੇਨਤੀ ਕਰੀਏ, ਮਿਲ ਕੇ ਅਪੀਲ ਕਰੀਏ ਵੀ ਵੱਧ ਤੋਂ ਵੱਧ, ਕਿਉਂਕਿ ਸਾਡਾ ਹੀ ਫਰਜ਼ ਬਣਦਾ ਹੈਗਾ ਵੀ ਦੁਖਿਆਰੀ ਧੀ ਵਾਸਤੇ ਮਿਲ ਕੇ ਛੋਟੇ ਜਿਹੇ ਬੱਚੇ ਹੈਗੇ, ਉਹਨਾਂ ਦਾ ਗੁਜ਼ਾਰੇ ਵਾਸਤੇ ਕੁਛ ਨਾ ਕੁਛ ਤੈਨੂੰ ਮਦਦ ਹੋਰ ਮਿਲੇ। ਤੇ ਅਸੀਂ ਬੇਨਤੀ ਅਪੀਲ ਕਰਾਂਗੇ ਦੂਜੇ ਪੰਜਾਬੀ ਵੀਰਾਂ ਕੀ ਤੁਹਾਨੂੰ ਕਿਸੇ ਚੀਜ਼ ਦੀ ਹੋਰ ਲੋੜ ਹੈ ਤਾਂ ਦੱਸੋ ਪੁੱਤ।
ਹਾਂਜੀ, ਜਿੰਨਾ ਟਾਈਮ ਜੀ ਮੇਰਾ ਸਿਲਾਈ ਦਾ ਕੰਮ ਹਜੇ ਚੱਲ ਨਹੀਂ ਰਿਹਾ ਜੀ, ਓਨਾ ਟਾਈਮ 2 ਮਹੀਨੇ 3 ਮਹੀਨਿਆਂ ਵਾਸਤੇ ਜੀ ਰਾਸ਼ਨ ਦਾ ਜੀ ਪ੍ਰਬੰਧ ਹੋ ਜਾਂਦਾ ਜੀ।
ਠੀਕ ਆ ਪੁੱਤ, ਅਸੀਂ ਪੰਜਾਬੀ ਵੀਰਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਵੀ ਵੀਰ ਵੱਧ ਤੋਂ ਵੱਧ ਪੰਜਾਬ 'ਚ ਵਸਦੇ ਜਾਂ ਵਿਦੇਸ਼ ਵਿੱਚ ਵਸਦੇ ਵੀਰ ਮਿਲ ਕੇ ਇਸ ਭੈਣ ਦੀ ਮਦਦ ਕਰਨ, ਕਿਉਂਕਿ ਨਿੱਕੇ ਨਿੱਕੇ ਬੱਚੇ ਹੈਗੇ ਤੇ ਭੈਣ ਦੇ ਸਿਰ ਤੇ ਸਾਰਾ ਬੋਝ ਪੈ ਗਿਆ ਹੈਗਾ। ਤੇ ਫਿਰ ਪਰਮਾਤਮਾ ਆਪਣੇ ਫਰਜ਼ ਬਣਦਾ ਵੀਰੇ ਮਿਲ ਕੇ ਵੀ ਆਪਾਂ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕਰੀਏ। ਭੈਣੇ, ਵੀਰ ਦਵਿੰਦਰ ਸਿੰਘ ਪੰਚਕੂਲਾ ਵੀਰ ਨੇ ਤੁਹਾਨੂੰ ਮਸ਼ੀਨ ਮਿਲ ਕੇ ਦਿੱਤੀ ਹੈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ?
ਹਾਂਜੀ ਬਾਬਾ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਤੇ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਵੀਰ ਦਵਿੰਦਰ ਸਿੰਘ ਜੀ ਦਾ ਜੀ, ਪੰਚਕੂਲਾ ਵਾਲੇ ਜੀ ਦਾ ਜੀ। ਤੇ ਜੀ ਮੈਂ ਨਾਲ ਨਾਲ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਬਾਬਾ ਜੀ, ਜਿਨ੍ਹਾਂ ਨੇ ਇੰਨਾ ਲੰਮਾ ਪੈਂਡਾ ਤੈਅ ਕਰਕੇ ਜੀ ਮੇਰੇ ਘਰ ਤੱਕ ਜੀ ਮਸ਼ੀਨ ਪਹੁੰਚਾਈ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਜੀ। ਤੁਸੀਂ ਪਹਿਲਾਂ ਵੀ ਆਏ ਸੀਗੇ ਜੀ ਸੇਵਾ ਲਈ ਜੀ, ਤੇ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਸਾਡਾ ਧੀਏ ਇਨਸਾਨੀ ਤੌਰ 'ਤੇ ਫਰਜ਼ ਬਣਦਾ ਹੈ ਸਾਡਾ ਇੱਕ, ਜਿਸ ਤਰ੍ਹਾਂ ਸਮਾਜ ਸੇਵੀ ਦਾ ਕੰਮ ਕਰ ਰਹੇ ਹਾਂਗੇ, ਅਸੀਂ ਕਰਦੇ ਰਵਾਂਗੇ, ਸਾਰੀ ਜ਼ਿੰਦਗੀ ਕਰਦੇ ਰਵਾਂਗੇ। ਅਸੀਂ ਕਿਸੇ ਦੁਖੀ ਭੈਣ ਧੀ ਨੂੰ ਦੇਖ ਨਹੀਂ ਸਕਦੇ। ਜਿੱਥੇ ਵੀ ਦੁਖੀ ਭੈਣ ਹੁੰਦੀ ਹੈ, ਅਸੀਂ ਉੱਥੇ ਸੇਵਾ ਲੈ ਕੇ ਪਹੁੰਚ ਜਾਂਦੇ ਹਾਂ।